ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਬਲੌਗ। ਤੇ ਸੀਰਤ ਬੈਠਾ ਬਨਾਨਾ ਖਾ ਰਿਹਾ ਵਾ ਆਪਣਾ। ਤੇ ਅੱਜ ਸਵੇਰੇ ਕੀ ਹੋਇਆ, ਅੱਜ ਸਵੇਰੇ ਉੱਠਦੀ ਤਾਂ ਮੇਰਾ ਬੀਪੀ ਲੋ ਹੋ ਗਿਆ, ਇੰਨਾ ਜ਼ਿਆਦਾ ਬੀਪੀ ਲੋ ਹੋ ਗਿਆ ਨਾ, ਤੁਸੀਂ ਹਿਸਾਬ ਲਾਓ ਵੀ ਮੈਂ ਉਦੋਂ ਦੀ ਪਈ ਹਾਂ, ਮੈਂ ਮੈਡੀਸਿਨ ਵੀ ਲੈ ਕੇ ਆਈ ਹਾਂ, ਮੇਰੇ ਤੋਂ ਕੋਈ ਕੰਮ ਨਹੀਂ ਹੋਇਆ। ਡਾਕਟਰ ਦੇ ਗਏ, ਬੀਪੀ ਡਾਕਟਰ ਕਹਿੰਦਾ ਕਾਫੀ ਜ਼ਿਆਦਾ ਘੱਟ ਗਿਆ ਇੱਕਦਮ ਹੀ, ਹੈ ਨਾ। ਬਸ ਮੈਨੂੰ ਵੋਮਿਟ ਹੋਈ ਆ ਤੇ ਬੀਪੀ ਮੇਰਾ ਬਹੁਤ ਜ਼ਿਆਦਾ ਲੋ ਹੋ ਗਿਆ। ਤੇ ਹੁਣ ਮੈਂ ਉਸ ਤੋਂ ਬਾਅਦ ਮੈਂ ਮੈਡੀਸਿਨ ਵਗੈਰਾ ਲੈ ਕੇ ਆ ਕੇ ਮੈਂ ਪੈ ਗਈ। ਫਿਰ ਮੈਨੂੰ ਇੰਨੀ ਠੰਡ ਲੱਗੀ, ਬੁਖਾਰ ਹੋ ਗਿਆ। ਤੇ ਬੁਖਾਰ ਤੋਂ ਬਾਅਦ ਮੈਡੀਸਿਨ ਬੁਖਾਰ ਦੀ ਲਈ ਤੇ ਫਿਰ ਮੈਂ ਪਈ ਰਹੀ। ਹੁਣ ਉੱਠੀ ਸੀ 2 ਵਜੇ, ਉੱਠ ਕੇ ਹੁਣ ਮੈਂ ਨਹਾ ਕੇ ਆਈ ਹਾਂ ਤੇ ਨਾਲ ਮੈਂ ਸੀਰਤ ਨੂੰ ਵੀ ਨਵ੍ਹਾਇਆ। ਹੁਣ ਇਹ ਵੀ ਵਿਚਾਰਾ ਇੱਦਾਂ ਹੀ ਤੁਰਿਆ ਫਿਰਦਾ ਸੀਗਾ ਸਵੇਰ ਦਾ। ਤੇ ਸੀਰਤ ਦੇ ਪਾਪਾ ਵੀ ਅੱਜ ਕੋਲ ਹੀ ਆ ਤੇ ਮਤਲਬ ਕਿ ਉਹਨਾਂ ਨੇ ਹੈਲਪ ਕੀਤੀ ਕੰਮ ਧੰਦੇ ਦੇ ਵਿੱਚ ਤੇ ਬਾਕੀ ਮੇਰੀ ਕੇਅਰ ਕੀਤੀ। ਤੇ ਰੋਟੀ ਵਗੈਰਾ ਵੀ ਅੱਜ ਤਾਂ ਨੂਰ ਮੰਮਾ ਨੇ ਪਕਾ ਕੇ ਦਿੱਤੀ ਆ, ਹੈ ਨਾ, thank you ਦੀ। ਤੇ ਉਹਨਾਂ ਨੇ ਹੀ ਬਣਾਈ ਸੀ। ਇੰਨਾ ਬੁਰਾ ਹਾਲ ਹੋਇਆ ਪਿਆ, ਹਜੇ ਮੇਰਾ ਸਰੀਰ ਡਿੱਗੂ ਡਿੱਗੂ ਕਰੀ ਜਾਂਦਾ ਗਾ, ਮੇਰੇ ਤੋਂ ਉੱਠ ਨਹੀਂ ਹੁੰਦਾ ਗਾ। ਤੇ ਮੈਂ ਵੀਡੀਓ ਤਾਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਕਿਉਂਕਿ ਮੈਨੂੰ ਹੁੰਦਾ ਕਿ ਮੈਂ ਹਰ ਇੱਕ ਚੀਜ਼ ਸ਼ੇਅਰ ਕਰਦੀ ਹਾਂ, ਤਾਂ ਸੋ ਇਹ ਵੀ ਦੱਸਾਂ ਕਿ ਮੇਰੇ ਨਾਲ ਅੱਜ ਕੀ ਹੋਇਆ। ਤੇ ਇੰਨੀ ਬੁਰੀ ਹਾਲਤ ਰਹੀ ਆ। ਇਹ ਚੀਜ਼ ਮੈਨੂੰ ਪਰਸੋਂ ਤੋਂ ਹੀ ਹੋ ਰਹੀ ਸੀਗੀ, ਅੱਚ ਵੀ ਜੀ ਲੱਗ ਰਹੀ ਸੀ, ਬੇਚੈਨੀ ਜੀ। ਕੱਲ੍ਹ ਵੀ ਰਿਹਾ ਤੇ ਪਰਸੋਂ ਵੀ ਰਿਹਾ ਇੱਦਾਂ ਹੀ। ਕੱਲ੍ਹ ਸ਼ਾਮ ਨੂੰ ਮੈਂ ਥੋੜ੍ਹੀ ਮਤਲਬ ਤਬੀਅਤ ਮੇਰੀ ਖਰਾਬ ਹੋਈ ਤੇ ਅੱਜ ਤਾਂ ਬਿਲਕੁਲ ਹੀ ਬਸ ਸਵੇਰੇ ਤਾਂ ਪੂਰਾ ਹੀ ਕਹਿ ਲਓ ਵੀ ਬੀਪੀ ਮੇਰਾ ਇੰਨਾ ਜ਼ਿਆਦਾ ਘੱਟ ਗਿਆ ਕਿ ਮੈਂ ਬਸ ਡਿੱਗਣ ਵਾਲੀ ਹੋ ਗਈ। ਤੇ ਬਾਕੀ ਚਲੋ ਤੁਹਾਡੇ ਨਾਲ ਮੈਂ ਗੱਲ ਕਰਦੀ ਹਾਂ, ਸ਼ਾਇਦ ਮੈਂ ਲਾਈਵ ਆ ਕੇ ਗੱਲ ਕਰਾਂ ਤੇ ਥੋੜ੍ਹੀ ਦੇਰ ਤੱਕ ਤੁਹਾਡੇ ਨਾਲ ਮੈਂ ਗੱਲਬਾਤ ਵੀ ਕਰਦੀ ਹਾਂ।
ਬਰਤਨ ਵਗੈਰਾ ਨਾ ਮੈਂ ਸਾਫ਼ ਕਰ ਲਏ ਆ ਤੇ ਹਾਏ ਰੱਬਾ, ਹੁਣ ਮੈਂ ਲੱਗੀ ਆਂ ਦਾਲ ਧਰਨ। ਤੇ ਸੱਚ ਜਾਣਿਓ, ਮੇਰਾ ਬਿਲਕੁਲ ਮਨ ਨਹੀਂ ਕੰਮ ਕਰਨ ਦਾ, ਮੇਰੇ ਕੋਲ ਹੋ ਹੀ ਨਹੀਂ ਰਿਹਾ ਹੈਗਾ। ਮੈਂ ਬਹੁਤ ਬਸ ਇੱਕ ਧੱਕੇ ਜਿਹੇ ਨਾਲ ਹੀ ਆ ਵੀ ਕਰਨਾ ਹੀ ਪੈਣਾ, ਕਰਨਾ ਹੀ ਪੈਣਾ। ਬੀਪੀ ਮੈਨੂੰ ਦੁਬਾਰਾ ਲੋ ਲੱਗ ਰਿਹਾ ਸੀ, ਮੈਂ ਡੋਜ਼ ਦੁਬਾਰਾ ਲਈ ਆ ਹੁਣ ਇੱਕ ਹੋਰ। ਤੇ ਬਹੁਤ ਬੁਰੀ ਹਾਲਤ ਹੋਈ ਪਈ ਆ। ਸਵੇਰ ਦਾ ਹੀ ਸਰੀਰ ਐਂ ਥੜਕਿਆ ਪਿਆ ਵਾ, ਬਸ ਪੁੱਛੋ ਹੀ ਨਾ, ਬਹੁਤ ਬੁਰਾ ਹਾਲ ਹੋਇਆ ਪਿਆ। ਤੇ ਹੁਣ ਆਪਾਂ ਰੱਖਿਆ ਵਾ ਦਾਲ ਨੂੰ ਪਾਣੀ, ਮੂੰਗੀ ਦੀ ਦਾਲ ਹੀ ਬਣਾ ਦਿੰਦੇ ਹਾਂ, ਸੌਖੀ ਛੇਤੀ ਬਣ ਜੂਗੀ। ਤੇ ਅੱਜ ਮੈਂ ਸੀਟੀ ਲਵਾਉਂਗੀ, ਵੈਸੇ ਆਪਾਂ ਸੀਟੀ ਨਹੀਂ ਲਵਾਉਂਦੇ, ਅੱਜ ਮੈਂ ਸੀਟੀ ਲਵਾ ਦੂੰਗੀ, ਛੇਤੀ ਬਣ ਜੂਗੀ। ਕਿਉਂਕਿ ਆਪਦੀ ਸਿਹਤ ਨਹੀਂ ਠੀਕ, ਜਦੋਂ ਸਿਹਤ ਨਹੀਂ ਠੀਕ ਫਿਰ ਕੁਛ ਕਰਨ ਨੂੰ ਵੀ ਦਿਲ ਨਹੀਂ ਕਰਦਾ ਹੈਗਾ। ਵੈਸੇ ਵੀ ਟਾਈਮ 4 ਵੱਜ ਚੁੱਕੇ ਆ ਤੇ ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ ਵੀ ਇਹਨੂੰ ਮੈਂ ਓਪਨ ਦੇ ਵਿੱਚ ਦਾਲ ਨੂੰ ਰਝਾਵਾਂ ਤੇ ਸੀਟੀ ਲਵਾ ਕੇ ਕੰਮ ਖਤਮ ਕਰੂੰਗੀ। ਜੀ ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਤੇ I hope ਵਧੀਆ ਹੀ ਹੋਵੋਗੇ। ਤੇ ਵਲੌਗ ਮੇਰਾ 2-3 ਦਿਨ ਪਹਿਲਾਂ ਦਾ ਸ਼ੁਰੂ ਹੋਇਆ ਹੋਇਆ ਵਾ, ਜਦੋਂ ਮੇਰੀ ਤਬੀਅਤ ਖਰਾਬ ਹੋਈ ਸੀ। ਉਸ ਤੋਂ ਬਾਅਦ 3 ਦਿਨ ਮੈਂ ਕੋਈ ਵੀਡੀਓ ਸ਼ੂਟ ਨਹੀਂ ਕੀਤੀ। ਅੱਜ ਤੀਸਰੇ ਦਿਨ, ਆਫਟਰ 3 ਡੇਜ਼ ਮੈਂ ਵੀਡੀਓ ਸਟਾਰਟ ਕੀਤੀ ਆ। ਤੇ ਹੁਣ ਥੋੜ੍ਹਾ ਬੈਟਰ ਫੀਲ ਆ। 2 ਦਿਨ ਬਹੁਤ ਔਖੀ ਰਹੀ ਆ ਮੈਂ, 2 ਦਿਨ ਤਾਂ ਪੁੱਛੋ ਕੁਛ ਨਾ, ਇੰਨਾ ਬੁਰਾ ਹਾਲ ਰਿਹਾ ਮੇਰਾ, ਮਤਲਬ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਸਿਰਫ ਇੱਕ ਬੀਪੀ ਲੋ ਹੋਣ ਦੇ ਨਾਲ ਮਤਲਬ ਮੇਰੇ ਕੋਲੋਂ ਉੱਠਣਾ ਬੈਠਣਾ ਮੁਸ਼ਕਲ ਹੋ ਗਿਆ ਤੇ ਮੇਰੇ ਸਰੀਰ 'ਚ ਬਿਲਕੁਲ ਜਾਨ ਨਹੀਂ ਸੀ ਰਹੀ ਕਿ ਮੈਂ ਉੱਠ ਕੇ ਕੋਈ ਕੰਮ ਕਰ ਸਕਾਂ। ਤੇ ਹੁਣ ਠੀਕ ਆ ਤਬੀਅਤ ਥੋੜ੍ਹੀ, ਹੈ ਨਾ। ਤੇ ਹੁਣ ਮੈਂ ਲੱਗੀ ਹੋਈ ਸੀਗੀ ਸਬਜ਼ੀ ਦੀ ਤਿਆਰੀ ਕਰਨ ਤੇ ਮੈਂ ਲੱਗੀ ਹੋਈ ਹਾਂ ਘੀਆ ਬਣਾਉਣ। ਘਰ ਦਾ ਘੀਆ ਵਾ ਇਹ, ਕੱਟ ਕੇ ਆਪਾਂ ਰੱਖ ਲਿਆ ਇੱਧਰ। ਤੇ ਹੁਣ ਆਪਾਂ ਤੜਕਾ ਕਰ ਦਾਂਗੇ। ਤੇ ਸੀਰਤ ਗਿਆ ਹੋਇਆ ਉੱਧਰ, ਨੂਰ ਕੇ ਖੇਡਣ ਗਿਆ ਹੋਇਆ ਵਾ। ਤੇ ਬੈਟਰ ਆ ਪਹਿਲਾਂ, ਬਾਕੀ ਰਿਪੋਰਟ ਵਗੈਰਾ ਕਰਾਈਆਂ, ਟੈਸਟ ਵਗੈਰਾ ਕਰਾਏ ਤੇ HB ਵੀ ਮੇਰਾ ਘੱਟ ਹੀ ਆ ਸਾਰਾ, 9 ਹੀ ਆ, 9 ਗ੍ਰਾਮ ਹੀ ਆ। ਦੇਖਣ ਨੂੰ ਆਪਾਂ ਨੂੰ ਲੱਗਦਾ ਹੁੰਦਾ ਕਿ ਆਪਾਂ ਸਿਹਤ, ਆਪਾਂ ਇੱਦਾਂ ਦੇ ਆ ਤੇ ਬਹੁਤ ਆਪਣੀ ਸਿਹਤ, ਹੈ ਨਾ, ਦੇਖ ਕੇ ਲੱਗੂਗਾ ਵੀ ਵਧੀਆ ਠੀਕ ਆ, ਬਟ ਮੇਰੇ 'ਚ ਸਿਰਫ 9 ਗ੍ਰਾਮ ਖੂਨ ਆ ਤੇ ਦੇਖਣ ਨੂੰ ਲੱਗੂਗਾ 13-14 ਗ੍ਰਾਮ ਹੋਊਗਾ। ਮੈਨੂੰ ਖੁਦ ਨੂੰ ਵੀ ਇਹ ਹੈ ਨਹੀਂ ਸੀਗਾ ਵੀ ਮੇਰੇ 'ਚ 9 ਹੀ ਆ, ਮੈਨੂੰ ਐਂ ਲੱਗਦਾ ਸੀ ਵੀ ਮੇਰੇ 'ਚ ਕਮ ਸੇ ਕਮ 12-13 ਤਾਂ ਖੂਨ ਹੋਊਗਾ ਹੀ, ਬਟ 9 ਹੀ ਆ। ਤਾਂ ਹੀ ਕਰਕੇ ਵੀ ਛੇਤੀ ਬੰਦੇ ਨੂੰ ਪ੍ਰੋਬਲਮ ਆ ਜਾਂਦੀ ਹੈ। ਜੇ ਉਹਨੂੰ ਕੋਈ ਮਾੜੀ ਜਿਹੀ ਵੀ ਪ੍ਰੋਬਲਮ, ਦਿੱਕਤ ਆਉਂਦੀ ਆ ਤਾਂ ਛੇਤੀ ਵੀਕਨੈਸ ਫੀਲ ਹੋਣ ਲੱਗ ਜਾਂਦੀ ਹੈ। ਸੋ ਉਹੀ ਚੀਜ਼ ਮੇਰੇ ਨਾਲ ਹੋਈ, ਮੈਨੂੰ ਵੀ ਬਹੁਤ ਜ਼ਿਆਦਾ ਵੀਕਨੈਸ ਫੀਲ ਹੋਣ ਲੱਗ ਗਈ, ਲੈਗ ਪੇਨ ਵਗੈਰਾ ਹੋਣ ਲੱਗ ਗਈ ਸੀ ਬੀਪੀ ਲੋ ਹੋਣ ਦੇ ਕਾਰਨ, ਇੱਕ ਬਲੱਡ ਘੱਟ ਕਰਕੇ, ਹੈ ਨਾ, ਸਿਰਫ 9 ਗ੍ਰਾਮ ਹੀ ਕਰਕੇ, ਤਾਂ ਕਰਕੇ। ਤੇ ਥੱਕ ਜਾਂਦੀ ਹਾਂ ਛੇਤੀ, ਫਿਰ ਸਾਹ ਵੀ ਚੜ੍ਹਦਾ ਗਾ। ਇਹ ਜ਼ਿਆਦਾ ਦਿੱਕਤ ਹੁਣੇ ਹੀ ਹੋਈਆਂ ਸੀ ਮੈਨੂੰ ਜਦੋਂ ਬੀਪੀ ਲੋ ਹੋਣ ਲੱਗਿਆ ਮੇਰਾ ਇੱਕਦਮ ਹੀ, ਤੇ ਉਦੋਂ ਹੀ ਸਟਾਰਟ ਹੋ ਗਈਆਂ ਸੀਗੀਆਂ। ਪਹਿਲਾਂ ਨਹੀਂ ਸੀ ਮੈਨੂੰ ਪਤਾ ਇਹ ਚੀਜ਼ਾਂ ਬਾਰੇ। ਤੇ 2-3 ਦਿਨ ਬਹੁਤ ਔਖੇ ਕੱਢੇ ਆ, ਬਹੁਤ ਮੁਸ਼ਕਲ ਵਾਲੇ ਕੱਢੇ ਆ।
ਬਸ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਵੀ ਕਿੱਦਾਂ ਕੱਢੇ ਅਸੀਂ। ਤੇ ਚਲੋ ਜੀ, ਹੁਣ ਆਪਾਂ ਕਰੀਏ ਤੜਕਾ। ਤੇ ਅੱਜ ਬਣਾਵਾਂਗੇ ਆਪਾਂ ਕੱਦੂ ਦੁੱਧ ਵਾਲੇ। ਸਾਰੇ 'ਚ ਨਹੀਂ ਪਾਵਾਂਗੇ ਦੁੱਧ, ਥੋੜ੍ਹੇ 'ਚ ਹੀ ਪਾਵਾਂਗੇ। ਜਿੰਨਾ ਕੁ ਖਾਣਾ ਵਾ ਓਨੇ 'ਚ ਹੀ ਪਾ ਦਾਂਗੇ, ਬਾਕੀ ਰੱਖ ਦਾਂਗੇ। ਬਾਕੀ ਰੱਖ ਦਾਂਗੇ, ਜਦੋਂ ਪਾਉਣਾ ਖਾਣਾ ਹੋਊਗਾ ਨਾ, ਉਦੋਂ ਹੀ ਪਾ ਲਾਂਗੇ। ਸਾਰੇ 'ਚ ਪਾ ਕੇ ਤਾਂ ਕੀ ਕਰਨਾ, ਫਿਰ ਖਰਾਬ ਹੋ ਜਾਂਦਾ ਗਾ ਬਾਰ-ਬਾਰ ਗਰਮ ਕਰਨ ਦੇ ਨਾਲ। ਤਾਂ ਕਰਕੇ ਫਿਰ ਮੈਨੂੰ ਇਹ ਹੁੰਦਾ ਵੀ ਜੇ ਜਿੰਨੀ ਕੁ ਲੋੜ ਆ ਆਪਾਂ ਉਨੇ 'ਚ ਹੀ ਪਾ ਲਈਏ ਤਾਂ ਵਧੀਆ। ਤੇ ਸੋ ਪਹਿਲਾਂ ਆਪਾਂ ਪਾਵਾਂਗੇ ਜ਼ੀਰਾ ਤੇ ਬਸ ਆਪਾਂ ਪਾਵਾਂਗੇ ਤੜਕਾ। ਕੜਛੀ। ਤੇ ਬਸ ਇਹੀ ਚੀਜ਼ਾਂ ਹੋਈਆਂ ਕਰਕੇ, 2-3 ਦਿਨ ਕਰਕੇ ਕੋਈ ਵੀਡੀਓ ਵੀ ਨਹੀਂ ਪਈ ਹੈਗੀ। 2-3 ਦਿਨ ਇੱਦਾਂ ਪ੍ਰੋਬਲਮ ਰਹਿਣ ਕਰਕੇ ਸੀਰਤ ਦੇ ਪਾਪਾ ਵੀ ਜੌਬ 'ਤੇ ਵੀ ਨਹੀਂ ਗਏ, ਕਿਤੇ ਨਹੀਂ ਗਏ। ਸੀਰਤ ਦੇ ਪਾਪਾ ਘਰੇ ਹੀ ਸੀ, ਕਿਉਂਕਿ ਉਹ ਉਹਨਾਂ ਨੇ ਨਾਲ ਸੀਰਤ ਨੂੰ ਵੀ ਦੇਖਣਾ ਸੀ, ਨਾਲ ਮੈਨੂੰ ਵੀ ਮੈਡੀਸਿਨ ਵਗੈਰਾ ਲਿਆਉਣੀ ਸੀਗੀ ਜਾਂ ਫਿਰ ਘਰ ਦੇ ਮਾੜੇ ਮੋਟੇ ਕੰਮ ਕਰਨੇ, ਸਾਰੇ ਉਹੀ ਕਰ ਰਹੇ ਸੀਗੇ। ਮੈਂ ਜਮਾਂ ਹੀ ਰੈਸਟ 'ਤੇ ਸੀਗੀ, ਬੈੱਡ ਰੈਸਟ 'ਤੇ ਹੀ। ਮੇਰੇ ਕੋਲੋਂ ਨਹੀਂ ਹੋ ਪਾ ਰਿਹਾ ਸੀ, ਮੇਰੇ ਕੋਲੋਂ ਤਾਂ ਖੜ੍ਹ ਨਹੀਂ ਸੀ ਹੁੰਦਾ। ਕਿਚਨ ਦੇ ਵਿੱਚ ਆ ਕੇ ਤਾਂ ਕੰਮ ਕਰਨਾ ਦੂਰ ਦੀ ਗੱਲ ਆ, ਮੈਂ ਖੜ੍ਹ ਵੀ ਨਹੀਂ ਸੀ ਸਕਦੀ। ਇੰਨੀ ਜ਼ਿਆਦਾ ਮੈਨੂੰ ਮਤਲਬ ਕਿ ਹੋ ਰਿਹਾ, ਮੈਨੂੰ ਐਂ ਲੱਗ, ਮੈਂ ਸੀਰਤ ਦੇ ਪਾਪਾ ਨੂੰ ਕਿਹਾ ਕਿ ਮੈਨੂੰ ਕੁਛ ਹੋ ਜਾਣਾ, ਵੀ ਮੈਨੂੰ ਲੱਗਦਾ ਮੈਂ ਨਹੀਂ, ਵੀ ਮੈਨੂੰ ਕੁਛ ਹੋ ਰਿਹਾ ਗਾ, ਹੈ ਨਾ। ਮੈਂ ਉਹਨਾਂ ਨੂੰ ਇਹ ਕਹਿ ਰਹੀ ਸੀਗੀ, ਕਿਉਂਕਿ ਮੈਨੂੰ ਜਦੋਂ ਬੀਪੀ ਡਾਊਨ ਗਿਆ, ਤੁਹਾਨੂੰ ਹੁਣ ਵੀ ਲੱਗ ਰਿਹਾ ਹੋਣਾ ਮੈਂ ਸਾਹ ਜਿਹਾ ਚੜ੍ਹਦਾ ਗਾ, ਕਿਉਂਕਿ ਮੈਂ ਹਜੇ ਪੂਰੀ ਸਟੇਬਲ ਨਹੀਂ ਹੋਈ ਹੈਗੀ। ਅੱਜ ਵੀ ਮੈਡੀਸਿਨ ਲੈ ਕੇ ਆਈ ਹਾਂ ਤੇ ਹਜੇ ਵੀ, ਅੱਜ ਵੀ ਬੀਪੀ ਲੋ ਸੀ ਮੇਰਾ, ਪਤਾ ਨਹੀਂ ਕਾਹਦੇ ਨਾਲ ਘੱਟ ਗਿਆ। ਤੇ ਮੈਂ ਉਹਨਾਂ ਨੂੰ ਕਿਹਾ ਵੀ ਪਤਾ ਨਹੀਂ ਮੈਨੂੰ ਤਾਂ ਕੀ ਹੋ ਜਾਣਾ, ਪਤਾ ਨਹੀਂ ਮੈਨੂੰ ਕੀ ਹੋ ਗਿਆ, ਵੀ ਮੈਨੂੰ ਤਾਂ ਕੁਛ ਹੋ ਰਿਹਾ ਗਾ, ਵੀ ਮੈਨੂੰ ਲੱਗਦਾ ਮੈਨੂੰ ਕੁਛ ਹੋ ਜਾਣਾ। ਉਹਨਾਂ ਨੂੰ ਮੈਂ ਇਹ ਮੇਰੀ ਵਰਡਿੰਗ ਇਹ ਸੀ, ਜਿਸ ਦਿਨ ਮੇਰਾ ਫਸਟ ਡੇ ਬੀਪੀ ਲੋ ਹੋਇਆ ਤੇ ਉਹ ਸੁੱਤੇ ਪਏ ਸੀਗੇ ਅਰਲੀ ਮਾਰਨਿੰਗ 6:30 ਵਜੇ। ਤੇ ਚਲੋ ਜੀ, ਬਾਕੀ ਹੁਣ ਮੈਂ ਤੜਕਾ ਲਾ ਲਵਾਂ, ਥੋੜ੍ਹੀ ਬਹੁਤ ਹਿੰਮਤ ਜੁਟਾਈ ਆ, ਤੇ ਫਿਰ ਮੈਂ ਤੁਹਾਡੇ ਨਾਲ ਅੱਗੇ ਗੱਲਬਾਤ ਕਰ ਲੂੰਗੀ। ਤੇ ਫਿਲਹਾਲ ਆਪਾਂ ਲਾ ਰਹੇ ਹਾਂ ਤੜਕਾ। ਆਪਣਾ ਪਿਆਜ਼ ਭੁੱਜ ਗਿਆ, ਬਸ ਆਪਾਂ ਇਹਦੇ ਵਿੱਚ ਹੋਰ ਕੋਈ ਐਕਸਟਰਾ ਚੀਜ਼ ਨਹੀਂ ਪਾਉਣੀ ਹੈਗੀ। ਆਪਾਂ ਨਾ ਇਹਦੇ ਵਿੱਚ ਕੋਈ ਮਸਾਲਾ ਪਾਉਣਾ ਵਾ, ਨਾ ਆਪਾਂ ਇਹਦੇ ਵਿੱਚ ਕੋਈ ਟਮਾਟਰ ਪਾਉਣਾ ਵਾ, ਨਾ ਆਪਾਂ ਇਹਦੇ ਵਿੱਚ ਕਹਿ ਲਓ ਵੀ ਕੋਈ ਵੀ ਬਸ ਮਸਾਲਾ ਨਹੀਂ ਪਾਉਣਾ ਹੈਗਾ ਇਹਦੇ 'ਚ। ਮੈਂ ਸਿੰਪਲ ਬਣਾਉਣੀ ਹੁੰਦੀ ਹਾਂ, ਬਸ ਨਮਕ, ਮਿਰਚ ਤੇ ਹਲਦੀ, ਇਹ ਤਿੰਨੇ ਚੀਜ਼ਾਂ ਹੀ ਪਾ ਕੇ ਆਪਾਂ ਕੱਦੂ ਦੀ ਸਬਜ਼ੀ ਬਣਾਉਣੀ ਆ। ਐਕਸਟਰਾ ਆਪਾਂ ਇੱਕ ਵੀ ਚੀਜ਼ ਮੈਂ ਨਹੀਂ ਪਾਉਂਦੀ, ਆਪਣੇ ਆਪਣੇ ਅਕੋਰਡਿੰਗ। ਹਾਂ, ਜੇ ਮੈਂ ਦੁੱਧ ਨਾ ਪਾਉਣਾ ਹੁੰਦਾ, ਫਿਰ ਮੈਂ ਪਾ ਦਿੰਦੀ ਇਹਦੇ ਵਿੱਚ ਟਮਾਟਰ ਵਗੈਰਾ, ਹੈ ਨਾ। ਬਸ ਹੁਣ ਇਹਦੇ ਵਿੱਚ ਸਿਰਫ ਅਦਰਕ, ਮਿਰਚ ਤੇ ਪਿਆਜ਼ ਸੀਗੇ ਤੇ ਹੋਰ ਨਹੀਂ ਸੀਗਾ। ਟਮਾਟਰ ਨਹੀਂ ਪਾਉਣਾ ਕਿਉਂਕਿ ਫਟੂਗੀ ਫਿਰ ਸਬਜ਼ੀ। ਲਓ ਜੀ, ਤੜਕਾ ਆਪਣਾ ਹੋ ਗਿਆ ਤੇ ਬਸ ਥੋੜ੍ਹਾ ਜਿਹਾ ਪਾਣੀ ਪਾ ਕੇ ਨਾ ਲੂਣ ਮਿਰਚ ਚੰਗੀ ਤਰ੍ਹਾਂ ਪਕਾ ਲਾਂਗੇ ਤੇ ਮੁੜ ਕੇ ਉਹ ਤੋਂ ਬਾਅਦ ਸਲੋ ਤੇ ਰੱਖ ਦਾਂਗੇ ਗੈਸ ਤੇ ਆਪਣੇ ਆਪ ਹੀ ਸਬਜ਼ੀ ਬਣੀ ਜਾਊਗੀ। ਤੇ ਤੁਹਾਨੂੰ ਮੈਨੂੰ ਨਾ ਲੱਗ ਰਿਹਾ ਹੋਣਾ ਵਾ ਸੁਣਨ ਤੋਂ ਹੀ, ਮੈਨੂੰ ਤਾਂ ਸਾਹ ਹੀ ਚੜ੍ਹਿਆ ਪਿਆ। ਸਾਹ ਮੈਨੂੰ ਇੱਦਾਂ ਚੜ੍ਹਿਆ ਪਿਆ ਵਾ ਜਿੱਦਾਂ ਮੈਂ ਨਾ ਬਹੁਤ ਸਾਰੀ ਰੇਸ ਲਾ ਕੇ ਆਈ ਹੁੰਦੀ ਹਾਂ, ਕੋਈ ਰਨਿੰਗ ਕਰਕੇ ਆਈ ਹੁੰਦੀ ਹਾਂ। ਮੈਨੂੰ ਇਹ ਫੀਲ ਆਈ ਜਾਂਦਾ, ਪਤਾ ਨਹੀਂ ਕੀ ਹੋ ਗਿਆ ਇੱਕਦਮ ਹੀ ਨਾ। ਬਸ ਕਹਿ ਲਓ ਵੀ ਸਿਹਤ ਨੇ ਜਦੋਂ, ਬਾਕੀ ਬਹਾਨਾ ਹੀ ਬਣਨਾ ਹੁੰਦਾ ਵਾ, ਜਦੋਂ ਜੋ ਚੀਜ਼ ਹੋਣੀ ਹੁੰਦੀ ਆ ਉਹ ਹੋਣੀ ਹੀ ਹੋਣੀ ਆ, ਹੈ ਨਾ। ਆਪਾਂ ਕਹਿ ਦਿੰਦੇ ਆ ਜਿਹੜੀ ਚੀਜ਼ ਹੋਣੀ ਆ ਉਹ ਹੋਣੀ ਹੀ ਹੋਣੀ ਆ, ਤੇ ਕਿਸੇ ਦੇ ਕਹਿਣ ਨਾਲ ਨਹੀਂ ਹੈਗਾ। ਪਰ ਸੱਚ ਜਾਣਿਓ, ਮੈਨੂੰ ਇਹ ਲੱਗਦਾ ਸੀ ਵੀ ਮੈਨੂੰ ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਸ਼ਾਇਦ ਮੈਂ ਬਚਾਂ ਜਾਂ ਨਾ ਬਚਾਂ। ਮੈਨੂੰ ਤਾਂ ਇਹ ਆਏਂ ਸੀ ਵੀ ਮੈਨੂੰ ਕੁਛ ਹੋ ਰਿਹਾ ਵਾ, ਮੈਨੂੰ ਇਹ ਲੱਗ ਰਿਹਾ ਸੀ ਮੈਨੂੰ ਅਟੈਕ ਆ ਰਿਹਾ ਵਾ, ਵੀ ਜਿਹੜਾ ਮੇਰਾ ਇੱਦਾਂ ਮੇਰੇ ਨਾਲ ਹੋ ਰਿਹਾ ਮੇਰੇ ਵੀ ਮਤਲਬ ਇੱਦਾਂ ਤਾਂ ਹੋਇਆ ਹੀ ਨਹੀਂ ਕਦੇ। ਤੇ ਬਸ ਮੈਂ ਸੀਰਤ ਦੇ ਪਾਪਾ ਨੂੰ ਤਾਂ ਹੀ ਬਾਰ-ਬਾਰ ਇਹੀ ਕਹੀ ਜਾਂਦੀ ਸੀ ਕਿ ਮੈਨੂੰ ਕੁਛ ਹੋ ਰਿਹਾ ਵਾ, ਹੋ ਰਿਹਾ ਵਾ। ਮੈਨੂੰ ਇਹ ਲੱਗ ਰਿਹਾ ਸੀਗਾ ਕਿ ਮੈਨੂੰ ਨਾ ਅਟੈਕ ਆ ਰਿਹਾ ਵਾ, ਵੀ ਅੰਦਰ ਹੀ ਅੰਦਰ ਅਟੈਕ ਆ ਰਿਹਾ ਵਾ, ਵੀ ਜਿੱਦਾਂ ਮੰਮੀ ਨੂੰ ਆਏ ਹੋਣੇ ਸ਼ਾਇਦ ਇਹ ਚੀਜ਼ ਫੀਲਿੰਗ ਸੀਗੀ, ਕਿਉਂਕਿ ਉਹ ਅੰਦਰੋਂ ਕੁਛ ਖੁੱਸ ਜੇ ਰਿਹਾ ਸੀਗਾ, ਅਜੀਬ ਜਿਹੀ ਫੀਲਿੰਗ ਸੀਗੀ ਉਹ। ਮੇਰਾ ਜਦੋਂ ਬੀਪੀ ਲੋ ਹੋ ਰਿਹਾ ਸੀ, ਮਤਲਬ ਜਦੋਂ ਹੋ ਗਿਆ ਸੀ ਕਾਫੀ ਜ਼ਿਆਦਾ, ਕਾਫੀ ਹੱਦ ਤੋਂ ਜ਼ਿਆਦਾ ਮੇਰਾ ਬੀਪੀ ਲੋ ਹੋਇਆ ਸੀ। ਇਹ ਨਹੀਂ ਵੀ ਮਾੜਾ ਮੋਟਾ ਸੀ, ਬਹੁਤ ਜ਼ਿਆਦਾ ਮੇਰਾ ਬੀਪੀ ਲੋ ਹੋਇਆ। ਮੈਨੂੰ ਲੱਗਿਆ ਮੈਂ ਅਟੈਕ ਹੋ ਜਾਣਾ ਮੈਨੂੰ, ਮੈਨੂੰ ਲੱਗਿਆ ਵੀ ਮੈਂ ਬਚਦੀ ਨਹੀਂ, ਮੈਨੂੰ ਕੁਛ ਹੋ ਜਾਣਾ, ਮੈਂ ਨਹੀਂ ਬਚਦੀ ਹੁਣ। ਮੈਨੂੰ ਇਹ ਫੀਲਿੰਗ ਆ ਗਈ ਸੀ ਵੀ ਮੈਂ ਵੀ ਬਚਣਾ ਨਹੀਂ ਹੈਗਾ, ਵੀ ਇੱਦਾਂ ਕਿਉਂ ਹੋ ਰਿਹਾ ਮੇਰੇ ਨਾਲ। ਮਤਲਬ ਉਹ ਚੀਜ਼ ਜਿਹੀ ਸੀਗੀ, ਇੰਨਾ ਨਹੀਂ ਸੀ ਪਤਾ ਵੀ ਇੰਨਾ ਬੀਪੀ ਲੋ ਹੀ ਜਾ ਰਿਹਾ ਵਾ, ਕਿਉਂਕਿ ਸਮਝ ਹੀ ਨਹੀਂ ਆਉਂਦੀ ਹੁੰਦੀ ਉਦੋਂ ਬੰਦੇ ਨੂੰ। ਤੇ ਚਲੋ ਜੀ, ਇੱਧਰ ਆਪਾਂ ਤੜਕਾ ਕਰਤਾ, ਕੱਦੂ ਮਿਕਸ ਕਰ ਦਈਏ ਬਸ ਹੁਣ ਆਪਾਂ। ਬਾਕੀ ਗੱਲਾਂ ਬਸ ਇਹੀ ਕਰਨੀਆਂ ਸੀ ਮੈਂ ਤੁਹਾਡੇ ਨਾਲ। ਮੈਂ ਜਸਟ ਤੁਹਾਨੂੰ ਦੱਸਣਾ ਸੀਗਾ ਵੀ ਮੇਰੀ 2-3 ਦਿਨ ਤੋਂ ਵੀਡੀਓ ਕਿਉਂ ਨਹੀਂ ਸੀ ਆ ਰਹੀ, ਮੈਂ ਕਿਉਂ ਨਹੀਂ ਵੀਡੀਓ ਪਾਈ, ਕਿਉਂਕਿ ਤਬੀਅਤ ਬਹੁਤ ਜ਼ਿਆਦਾ ਖਰਾਬ ਸੀਗੀ ਤੇ ਬਿਲਕੁਲ ਵੀ ਸਿਹਤ ਠੀਕ ਨਹੀਂ ਸੀ। ਇਸ ਕਰਕੇ ਮੈਂ ਅੱਜ ਤੁਹਾਨੂੰ ਇਨਫੋਰਮ ਕਰ ਲਿਆ ਮੈਂ ਵਲੌਗ ਕਿਉਂ ਨਹੀਂ ਬਣਾਏ। ਬਾਕੀ ਹੁਣ ਸਿਹਤ ਠੀਕ ਰਹੇ, ਵਾਹਿਗੁਰੂ ਮਿਹਰ ਭਰਿਆ ਹੱਥ ਰੱਖੇ, ਤੰਦਰੁਸਤੀ ਦੇਵੇ, ਤਾਂ ਆਪਾਂ ਵਲੌਗ ਵੀ ਸ਼ੂਟ ਕਰ ਲਾਂਗੇ। ਤੇ ਬਸ ਮੈਂ ਹੁਣ ਗੱਲਾਂ ਬਾਤਾਂ ਕਰਦੀ ਕਰਦੀ ਨਾਲ ਹੀ ਤੜਕਾ ਲਾਤਾ, ਨਾਲ ਹੀ ਤੁਹਾਨੂੰ ਦੱਸਤਾ ਕਿ ਮੇਰੀ ਤਬੀਅਤ ਇੰਨੀ ਜ਼ਿਆਦਾ ਖਰਾਬ ਹੋ ਗਈ ਸੀਗੀ ਕਿ ਮੇਰੇ ਕੋਲ ਕੋਈ ਵੀਡੀਓ ਸ਼ੂਟ ਨਹੀਂ ਕਰੀ। ਬਾਕੀ ਬਸ ਅੱਜ ਦੀ ਵੀਡੀਓ ਮੈਂ ਇੱਥੇ ਹੀ ਐਂਡ ਕਰਦੀ ਹਾਂ, ਕਿਉਂਕਿ ਕੋਈ ਇਹ ਵਲੌਗ ਨਹੀਂ ਸੀਗਾ, ਜਸਟ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਸੀ ਕਿ ਮੇਰੀ ਸਿਹਤ ਇੰਨੀ ਜ਼ਿਆਦਾ ਵਿਗੜ ਗਈ ਸੀ 2-3 ਦਿਨਾਂ ਤੋਂ ਲਗਾਤਾਰ ਕਿ ਮੈਂ ਬਿਲਕੁਲ ਠੀਕ ਨਹੀਂ ਸੀਗੀ। ਤੇ ਚਲੋ ਜੀ, ਹੋਪ ਸੋ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ। ਤੇ ਚਲੋ ਜੀ, ਬਸ ਸਤਿ ਸ਼੍ਰੀ ਅਕਾਲ ਜੀ। ਪਤਾ ਨਹੀਂ ਲੱਗਦਾ ਕੀ ਕਹਿਣਾ ਕੀ ਨਹੀਂ ਕਹਿਣਾ ਗਾ। ਇੱਕ ਸਾਹ ਬਹੁਤ ਚੜ੍ਹ ਰਿਹਾ, ਪਤਾ ਨਹੀਂ ਸ਼ਾਇਦ ਵੀ HB ਘੱਟ ਕਰਕੇ। ਤੇ ਬਾਕੀ ਰਿਪੋਰਟਾਂ ਵਗੈਰਾ ਮੈਂ ਕਰਵਾ ਲਈਆਂ, ਸਾਰੇ ਟੈਸਟ ਟੂਸਟ ਮੈਂ ਕਰਵਾ ਲਏ ਆ। ਤੇ ਚਲੋ ਜੀ, ਨੈਕਸਟ ਵੀਡੀਓ 'ਚ ਮਿਲਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।